ਜੈ ਮਾਂ ਦੁਰਗੇ, ਤੇਰੇ ਵਰਗੇ ਕਈ ਰਾਜੇ ਆਏ ਤੇ ਕਈ ਤੁਰ ਗਏ।
ਸਭ ਨੇ ਸੋਸ਼ਲ ਮੀਡੀਆ ਤੇ ਦੇਖੀਆਂ ਜਿਹੜੀਆਂ ਇਹ ਟਿੱਪਣੀਆਂ, ਕੀ ਇਹ ਪ੍ਰਸ਼ਾਸਨ ਨੂੰ ਨਹੀਂ ਸੁਣਦੀਆਂ?
ਅਸੀਂ ਭਾਰਤ ਦੇਸ਼ ਵਿੱਚ ਰਹਿੰਦੇ ਤੇ ਉਹਦਾ ਕਾਨੂੰਨ ਉਹਦਾ ਬਹਾਲ ਰੱਖਣਾ, ਕਾਨੂੰਨ ਦੇ ਨਾਲ ਚੱਲਣਾ ਸਾਡਾ ਫਰਜ਼ ਬਣਦਾ। ਪ੍ਰਸ਼ਾਸਨ ਦੇ ਕਾਨੂੰਨ ਨੂੰ ਦੇਖਦੇ ਹੋਏ ਅਸੀਂ ਪ੍ਰਸ਼ਾਸਨ ਦੀ ਗੱਲ ਮੰਨੀ ਹੈ।
ਉਸ ਰਾਜੇ ਨਸ਼ੇੜੀ ਨੇ ਆਪਣੇ ਅੰਮ੍ਰਿਤਸਰ ਦਾ, ਸ੍ਰੀ ਅੰਮ੍ਰਿਤਸਰ ਸਾਹਿਬ ਦਾ ਜਿਹੜਾ ਮਾਹੌਲ ਆ ਉਹ ਖਰਾਬ ਕੀਤਾ ਵਾ।
ਉਹ ਰਾਜਾ, ਬਹੁਤ ਜਲਦੀ ਬਜਣੇ ਵਾਲਾ ਹੈ ਤੇਰਾ ਬਾਜਾ।
ਪ੍ਰਸ਼ਾਸਨ ਨੂੰ ਵੀ ਸਾਡੇ ਧਰਮ ਦਾ ਜਿਹੜਾ ਮਾਨ ਰੱਖਣਾ ਚਾਹੀਦਾ ਹੈ।
ਜਿਹੜਾ ਇੱਥੇ ਰਾਜਾ ਨਸ਼ੇੜੀ ਆ,
ਜਿਹੜਾ ਕਿ ਇਹ ਪਖੰਡੀ ਲੋਕ, ਜਿਹੜਾ ਇਨਸਾਨ ਹੈ, ਜਿਹੜਾ ਹਰ ਧਰਮ, ਫਿਰਕੂ, ਜਾਤ ਪ੍ਰਸਤ ਨੂੰ ਜਿਹੜੀ ਜਾਤਾਂ ਦੇ ਵਿੱਚ ਵੰਡ ਰਿਹਾ ਹੈ।
ਪ੍ਰਸ਼ਾਸਨ ਨੇ ਜਿਹੜਾ ਵਿਸ਼ਵਾਸ ਦਵਾਇਆ ਹੈ ਤੇ ਉਸ ਵਿਸ਼ਵਾਸ ਨੂੰ ਕਾਇਮ ਰੱਖਣ।
ਪ੍ਰਸ਼ਾਸਨ ਨੇ ਜੋ ਚਾਰ ਦਿਨ ਦਾ ਟਾਈਮ ਲਿਆ, ਪੰਜਵੇਂ ਦਿਨ, ਚਾਰ ਦਿਨ ਪ੍ਰਸ਼ਾਸਨ ਦੇ ਹੋਣਗੇ, ਪੰਜਵਾਂ ਦਿਨ ਜਿਹੜਾ ਇਹ ਸਾਰਾ ਸਾਡੇ ਸਾਥੀਆਂ ਦਾ ਹੋਊਗਾ।
ਅਸੀਂ ਉਹਨਾਂ ਦੀ ਗੱਲ ਮੰਨੀ, ਹੁਣ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਵਾਇਆ, ਅਸੀਂ ਪ੍ਰਸ਼ਾਸਨ ਤੇ ਆਸ ਕਰਦੇ ਹਾਂ ਔਰ ਇਹਨਾਂ ਨੂੰ ਕਹਿੰਦੇ ਆ ਕਿ ਜੇਕਰ ਤੁਸੀਂ ਸਾਡੇ ਨਾਲ ਜੋ ਕੀਤਾ ਵਾਅਦਾ ਇੱਥੇ ਪੂਰੇ ਨਾ ਉਤਰੇ, ਫਿਰ ਜਿੱਦਾਂ ਖਾਲਸਾ ਪੰਥ ਔਰ ਸਮਾਜ ਜਿਹੜਾ ਹਿੰਦੂ ਨਤਾ ਸਮਾਜ ਜਿਹੜਾ ਹੈ ਔਰ ਖਾਲਸਾ ਪੰਥ ਆਪਣੀਆਂ ਰਵਾਇਤਾਂ ਅਨੁਸਾਰ ਫਿਰ ਇਹ ਮੋਰਚਾ ਜਿਹੜਾ ਸੰਘਰਸ਼ ਵਿੱਢੇਗਾ। ਫਿਰ
ਯੁਵਰਾਜ ਭਾਰਤ ਟੀਵੀ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਇੱਕ ਵਾਰੀ ਫਿਰ ਤੋਂ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਸ਼੍ਰੀ ਅੰਮ੍ਰਿਤਸਰ ਦੇ ਵਿੱਚ ਸਵਾਗਤ ਕਰਦੇ ਹਾਂ। ਤਾਂ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਅੰਮ੍ਰਿਤਸਰ 'ਚ ਇੱਕ ਮੁੱਦਾ ਜਿਹੜਾ ਬੜਾ ਹਾਈਲਾਈਟ ਕੀਤਾ ਗਿਆ ਵਾ, ਰਾਕੇਸ਼ ਤ੍ਰੇਹਨ ਉਰਫ ਰਾਜਾ ਕਿੰਗ, ਜਿਹੜਾ ਕਿ ਆਪਣੇ ਆਪ ਨੂੰ ਨੋਟਾਂ ਦਾ ਕਿੰਗ ਸਮਝਦਾ ਵਾ, ਉਹਦੇ ਵੱਲੋਂ ਤਾਂ ਰੋਸ਼ ਕਿਤੇ ਨਾ ਕਿਤੇ ਸਾਡੇ ਕੋਲੋਂ ਆਪਣੇ ਮੀਡੀਆ ਪੱਧਰ ਦੇ ਉੱਤੇ ਵੀ ਹੈਗਾ ਸੀ ਕਿ ਕਿਤੇ ਨਾ ਕਿਤੇ ਨੇ ਮੀਡੀਆ ਨੂੰ ਵੀ ਜਿਹੜਾ ਕਿ ਗਲਤ ਸ਼ਬਦਾਵਲੀ ਦਾ ਯੂਜ਼ ਕੀਤਾ ਗਿਆ ਸੀ, ਪਰ ਉਹ ਚੀਜ਼ ਜਿਹੜੀ ਸੀ ਉਹਦਾ ਜਵਾਬ ਤਾਂ ਮੀਡੀਆ ਦੇ ਸ- ਭਾਈਚਾਰੇ ਨੇ ਸਾਡੇ ਵੱਲੋਂ ਦਿੱਤਾ ਗਿਆ। ਪਰ ਅੱਜ ਸ਼ਹਿਰ ਦੇ ਸਮਸਤ ਜਿਹੜੀਆਂ ਹਿੰਦੂ ਸਿੱਖ ਜਥੇਬੰਦੀਆਂ ਵਾ, ਉਹਦੇ ਖਿਲਾਫ ਜਿਹੜਾ ਮੋਰਚਾ ਖੋਲ੍ਹਿਆ ਗਿਆ, ਤਾਂ ਗੱਲਬਾਤ ਕਰਨ ਦੀ ਵੀ ਉਹਨਾਂ ਨਾਲ ਅਸੀਂ ਕੋਸ਼ਿਸ਼ ਕਰਦੇ ਹਾਂ।
ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਬਾਬੇ ਜੀਵਨ ਸਿੰਘ ਜੀ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਭਾਰਤ ਮਾਤਾ ਕੀ ਜੈ।
ਜੈਕਾਰਾ ਵੀਰ ਬਜਰੰਗੇ,
ਹਰ ਹਰ ਮਹਾਦੇਵ। ਅੱਜ ਇਕੱਠੇ ਹੁੰਦਾ ਸਾਡੇ ਰਜਿੰਦਰ ਸ਼ਰਮਾ ਜੀ ਜਿਹੜੇ ਹਿੰਦੂ ਨੇਤਾ ਨੇ, ਅੱਜ ਇਹਨਾਂ ਦੇ ਦਫ਼ਤਰ ਅਸੀਂ ਪਹੁੰਚੇ ਆ। ਬਹਿਲ ਸਾਹਿਬ ਪਹੁੰਚੇ ਨੇ, ਬਾਬਾ ਜੀ ਨੇ, ਪ੍ਰਿਤਪਾਲ ਸਿੰਘ ਜੀ ਬਾਬਾ ਜੀ ਸਾਡੇ, ਤੇ ਨਾਲ ਉਹਨਾਂ ਦੇ ਸਾਥੀ ਬਾਬਾ ਜੀ ਬਲਵਿੰਦਰ ਜੀ, ਹੋਰ ਵੀ ਸਾਡੇ ਸਾਥੀ ਤੇ ਪਹੁੰਚੇ ਨੇ। ਕਾਰਨ ਕੀ ਸੀ ਵੀ ਅੱਜ ਇੱਕ ਅਸੀਂ ਰਜਿੰਦਰ ਸ਼ਰਮਾ ਜੀ ਦੀ ਅਗਵਾਈ ਦੇ ਵਿੱਚ ਐਜੀਟੇਸ਼ਨ ਕਰਨਾ ਸੀ ਹਾਲਗੇਟ ਚੌਂਕ 'ਚ। ਐਜੀਟੇਸ਼ਨ ਇਹ ਸੀ, ਜਿਹੜਾ ਇੱਕ ਸੜਕਾਂ ਉੱਤੇ ਜਿਹੜਾ ਪੈਸੇ ਵੰਡਦਾ ਜਿਹੜਾ ਰਾਜਾ, ਜਿਹਨੂੰ ਰਾਜਾ ਕਹਿੰਦੇ ਆ, ਵੈਸੇ ਤਾਂ ਅਸੀਂ ਉਹਨੂੰ ਪਾਗਲ ਹੀ ਸਮਝਦੇ ਆ, ਪਰ ਉਹਦੀਆਂ ਜਿਹੜੀਆਂ ਹਰਕਤਾਂ ਨੇ ਜਦੋਂ ਧਰਮ ਦੇ ਉੱਤੇ ਆਈਆਂ, ਚਾਹੇ ਉਹ ਹਿੰਦੂ ਧਰਮ ਸੀ, ਉਹ ਚਾਹੇ ਉਹ ਸਿੱਖ ਧਰਮ ਸੀ, ਜਿਹੜੇ ਉਹਦੇ ਮੂੰਹ 'ਚੋਂ ਲਫ਼ਜ਼ ਨਿਕਲੇ ਉਹ ਤੇ ਜੋ ਉਸ ਉਸਨੇ ਸ਼੍ਰੀ ਸਾਡੇ ਦਰਬਾਰ ਸਾਹਿਬ ਜਿਹੜਾ ਜਿੱਥੇ ਸਾਰੇ ਨਤਮਸਤਕ ਹੁੰਦੇ ਨੇ ਉੱਥੇ ਜਾ ਕੇ ਕੀਤਾ। ਅੱਜ ਇੱਕ ਐਜੀਟੇਸ਼ਨ ਕਰਨਾ ਸੀ, ਪਰ ਪ੍ਰਸ਼ਾਸਨ ਵੱਲੋਂ ਸ਼ਰਮਾ ਜੀ ਜਿਹੜੇ ਸਾਡੇ ਰਜਿੰਦਰ ਸ਼ਰਮਾ ਜੀ ਆ, ਉਹਨਾਂ ਨੂੰ ਕਹਿ ਦਿੱਤਾ ਗਿਆ ਵੀ ਚਾਰ ਦਿਨ ਤੁਸੀਂ ਰੁਕੋ ਤੇ ਅਸੀਂ ਤੁਹਾਨੂੰ ਕੁਝ ਨਾ ਕੁਝ ਇਹਦਾ ਰਿਜ਼ਲਟ ਦਿੰਦੇ ਹਾਂ। ਤੇ ਨਾਲ ਦੇ ਨਾਲ ਉਹਨੂੰ ਸ਼ਾਇਦ ਹਾਊਸ ਅਰੈਸਟ ਵੀ ਕਰ ਲਿਆ ਦਿੱਤਾ ਗਿਆ ਵੀ ਬਾਹਰ ਨਹੀਂ ਕੱਢਿਆ ਜਾਏਗਾ ਉਸ ਬੰਦੇ ਨੂੰ। ਸਵਾਲ ਸਾਡੇ ਇਹ ਆ ਵੀ ਜਦੋਂ ਪੂਰਾ ਅੰਮ੍ਰਿਤਸਰ ਦੇ ਵਿੱਚ ਰਹਿਣ ਵਾਲੇ ਸਿੱਖ ਧਰਮ ਦੇ ਲੋਕ, ਹਿੰਦੂ ਧਰਮ ਦੇ ਲੋਕ, ਜੋ ਇਹਨੇ ਸਾਡੇ ਦੇਵੀ ਦੇਵਤਾ ਨਾਲ ਜਾਂ ਗੁਰੂ ਸਾਹਿਬਾਂ ਦੇ ਉੱਤੇ ਜਿਹੜੀਆਂ ਟਿੱਪਣੀਆਂ ਕੀਤੀਆਂ, ਸਭ ਨੇ ਸੋਸ਼ਲ ਮੀਡੀਆ ਤੇ ਦੇਖੀਆਂ। ਜਿਹੜੀਆਂ ਇਹ ਟਿੱਪਣੀਆਂ ਕੀ ਇਹ ਪ੍ਰਸ਼ਾਸਨ ਨੂੰ ਨਹੀਂ ਸੁਣਦੀਆਂ? ਇਹਦਾ ਬਚਾਅ ਕਿਉਂ ਕੀਤਾ ਜਾ ਰਿਹਾ ਹੈ? ਅਸੀਂ ਆਪਣੇ ਸ਼ਹਿਰ ਵਿੱਚ ਰਹਿੰਦੇ ਹਾਂ, ਸਾਰੇ ਲੋਕ ਸ਼ਹਿਰ ਨੂੰ ਪਿਆਰ ਕਰਦੇ, ਚਾਹੇ ਉਹ ਕਿਸੇ ਵੀ ਜਥੇਬੰਦੀ ਦੇ ਹੋਣ। ਅਸੀਂ ਸ਼ਹਿਰ ਦੇ ਮਾਹੌਲ ਨੂੰ ਹਮੇਸ਼ਾ ਪ੍ਰਸ਼ਾਸਨ ਨਾਲ ਕੰਧੇ ਨਾਲ ਕੰਧਾ ਲਾ ਕੇ ਹਮੇਸ਼ਾ ਜਿੱਦਾਂ ਪ੍ਰਸ਼ਾਸਨ ਨੇ ਕਿਹਾ ਚੱਲੇ ਹਾਂ, ਪਰ ਪ੍ਰਸ਼ਾਸਨ ਨੂੰ ਵੀ ਸਾਡੇ ਧਰਮ ਦਾ ਜਿਹੜਾ ਮਾਣ ਰੱਖਣਾ ਚਾਹੀਦਾ, ਸਾਡੀਆਂ ਗੱਲਾਂ, ਸਾਡੀ ਮਰਿਆਦਾ ਦਾ ਮਾਣ ਰੱਖਣਾ ਚਾਹੀਦਾ ਵੀ ਜੇਕਰ ਇਸ ਬੰਦੇ ਨੂੰ ਜੇ ਉਹਨੇ ਮੂੰਹ 'ਚ ਕੁਝ ਲਫ਼ਜ਼ ਕੱਢੇ ਆ ਜਾਂ ਸਾਡੇ ਦੇਵੀ ਦੇਵਤਾ ਜਾਂ ਗੁਰੂਆਂ ਗੁਰੂ ਸਾਹਿਬ ਬਾਰੇ ਬੋਲਿਆ, ਤੇ ਇਸ ਬੰਦੇ ਦੇ ਪਰਚਾ ਦਰਜ ਕਰਕੇ ਇਹਦੀ ਅਸਲੀ ਜਗ੍ਹਾ 'ਤੇ ਭੇਜਿਆ। ਤੇ ਜੇ ਪ੍ਰਸ਼ਾਸਨ ਚਾਹੁੰਦਾ ਵੀ ਇਹ ਨਹੀਂ ਹੋ ਸਕਦਾ, ਤੇ ਫਿਰ ਧਰਮ ਲਈ ਲੜਨਾ ਸਾਡਾ ਹੱਕ ਬਣਦਾ ਹੈ ਤੇ ਅਸੀਂ ਲੜਾਂਗੇ। ਤੇ ਫਿਰ ਬਿਲਕੁਲ ਸਾਡੇ ਕੋਲ ਜਿੱਥੇ ਤੱਕ ਜ਼ੋਰ ਲੱਗਾ ਅਸੀਂ ਬਿਲਕੁਲ ਲੜਾਂਗੇ। ਸਾਡੇ ਜਿੰਨੇ ਵੀ ਹੋਰ ਵੀ ਜਥੇਬੰਦੀਆਂ ਨੇ, ਸਿੱਖ ਜਥੇਬੰਦੀਆਂ ਨੇ ਜਾਂ ਹਿੰਦੂ ਜਥੇਬੰਦੀਆਂ ਨੇ, ਸਾਡੀਆਂ ਸਾਰੀਆਂ ਇਕੱਠੀਆਂ ਹੋ ਕੇ ਲੜਨਗੀਆਂ, ਕਿਉਂਕਿ ਗੱਲ ਧਰਮ ਦੀ ਹੈ, ਗੱਲ ਧਰਮ ਦੀ ਆ। ਉਹਨੇ ਸ਼ਹਿਰ ਦੇ ਵਿੱਚ ਰਹਿ ਕੇ ਜੋ ਕੀਤਾ ਹੈ ਉਹ ਸਭ ਨੇ ਦੇਖਿਆ, ਸੁਣਿਆ ਹੈ ਤੇ ਜ਼ਿਆਦਾ ਮੈਨੂੰ ਕਹਿਣ ਦੀ ਜ਼ਰੂਰਤ ਨਹੀਂ ਹੈ। ਆਸ ਕਰਦੇ ਹਾਂ ਡੀਜੀਪੀ ਸਾਹਿਬ ਤੋਂ, ਆਸ ਕਰਦੇ ਹਾਂ ਆਪਣੇ ਸੀਪੀ ਸਾਹਿਬ ਤੋਂ ਵੀ ਜੇ ਇਹ 'ਤੇ ਪਰਚਾ ਦਰਜ ਤੁਸੀਂ ਚੌਵੀ ਜਾਂ ਚਾਰ ਦਿਨ ਜਿਹੜੇ ਲਏ ਆ ਉਹਦੇ ਵਿੱਚ ਕਰਦੇ ਹੋ ਤੇ ਬਹੁਤ ਮਿਹਰਬਾਨੀ ਆ, ਨਹੀਂ ਤੇ ਸਾਨੂੰ ਸਭ ਕੁਝ ਛੱਡ ਕੇ ਸਾਨੂੰ ਸੜਕ 'ਤੇ ਉਤਰਨਾ ਪਏਗਾ ਸਾਰਿਆਂ ਨੂੰ। ਤੇ ਅਸੀਂ ਸਾਰੇ ਇਕੱਠੇ ਆ। ਜਿੱਥੇ ਗੱਲ ਧਰਮ ਦੀ, ਇਨਸਾਨੀਅਤ ਦੀ ਆਉਂਦੀ ਆ, ਉੱਥੇ ਕੋਈ ਵੀ ਇਹੋ ਜਿਹੇ ਲੋਕ ਜਿਹੜੇ ਸਾਡੇ ਸ਼ਹਿਰ ਨੂੰ ਖਰਾਬ ਕਰਨਾ ਚਾਹੁੰਦਾ, ਰਾਜਾ ਵਰਗਾ ਬੰਦਾ, ਤੇ ਅਸੀਂ ਐਜੀਟੇਸ਼ਨ ਕਰਾਂਗੇ। ਉਹਦੀ ਰਣਨੀਤੀ ਅਸੀਂ ਛੇਤੀ ਦੱਸ ਦਿਆਂਗੇ। ਚਾਰ ਦਿਨ ਅਸੀਂ ਵੇਟ ਕਰਾਂਗੇ ਪ੍ਰਸ਼ਾਸਨ ਦਾ। ਬਾਬਾ ਜੀ ਪ੍ਰਿਤਪਾਲ ਬਾਬਾ ਜੀ ਦੋ ਸ਼ਬਦ ਬੋਲਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪ੍ਰਿਤਪਾਲ ਸਿੰਘ, ਸ਼੍ਰੋਮਣੀ ਪੰਥ ਅਕਾਲੀ ਮਿਸ਼ਨ ਸ਼ਹੀਦਾਂ ਤਰਨਾ ਦਲ ਤੋਂ, ਬਾਬਾ ਦਲਬੀਰ ਸਿੰਘ ਜੀ ਸ੍ਰੀ ਅਨੰਦਪੁਰ ਸਾਹਿਬ ਵਾਲੇ ਤੇ ਬਾਬਾ ਲਵਪ੍ਰੀਤ ਸਿੰਘ ਜੀ ਤੇ ਰਜਿੰਦਰ ਸ਼ਰਮਾ ਜੀ ਤੇ ਪੰਕਜ ਜੀ, ਅਸੀਂ ਸਾਰਿਆਂ ਨੇ ਮਿਲ ਕੇ ਇੱਕ ਵਿਚਾਰ ਬਣਾਇਆ ਵੀ ਜਿਹੜਾ ਇੱਥੇ ਰਾਜਾ ਨਸ਼ੇੜੀ ਆ, ਉਸ ਰਾਜੇ ਨਸ਼ੇੜੀ ਨੇ ਆਪਣੇ ਅੰਮ੍ਰਿਤਸਰ ਦਾ, ਸ੍ਰੀ ਅੰਮ੍ਰਿਤਸਰ ਸਾਹਿਬ ਦਾ ਜਿਹੜਾ ਮਾਹੌਲ ਆ ਉਹ ਖਰਾਬ ਕੀਤਾ ਵਾ। ਅਸੀਂ ਸਾਰੇ ਧਰਮਾਂ ਦੇ ਇਕੱਠੇ ਹੋ ਕੇ ਉਹਨੇ ਹਰੇਕ ਧਰਮ ਦੀ ਬੇਅਦਬੀ ਸਮਝੋ ਕੀਤੀ ਆ। ਮਾਤਾ ਜੀ ਦਾ ਸਤਿਕਾਰ ਕਰਦੇ ਆ, ਮਾਤਾ ਜੀ ਦਾ ਨਾਮ ਲੈ ਕੇ ਉਹ ਥਾਂ ਥਾਂ ਦੇ ਉੱਤੇ ਮਾਤਾ ਜੀ ਦੇ ਨਾਮ ਨੂੰ ਭੰਡਦਾ ਫਿਰਦਾ ਵਾ। ਇਹੋ ਜਿਹੇ ਇਨਸਾਨ ਦੇ ਉੱਤੇ ਜਿਹੜਾ ਪਰਚਾ ਬਣਦਾ ਬਿਲਕੁਲ ਜ਼ਰੂਰੀ ਆ, ਕਿਉਂਕਿ ਵੇਖੋ ਹੁਣ ਪ੍ਰਸ਼ਾਸਨ ਨੇ ਅੱਜ ਸਾਡਾ ਸਮਾਂ ਸੀਗਾ, ਅਸੀਂ ਹਾਲਗੇਟ ਉੱਥੇ ਬੈਠ ਕੇ ਤੇ ਇਸ ਗੰਦੇ ਬੰਦੇ ਦੇ ਵਿਰੋਧ ਦੇ ਵਿੱਚ ਅਸੀਂ ਆਪਣੀ ਕਾਰਵਾਈ ਪਾਉਣੀ ਸੀਗੀ, ਅਸੀਂ ਨਹੀਂ ਪਾਈ, ਕਿਉਂਕਿ ਪ੍ਰਸ਼ਾਸਨ ਨੇ ਸਾਨੂੰ ਜਿਹੜਾ ਵਿਸ਼ਵਾਸ ਦਿਵਾਇਆ ਵਾ ਵੀ ਮੈਨੂੰ ਚਾਰ ਦਿਨ ਦਾ ਟਾਈਮ ਦਿਓ। ਮੈਂ ਚਾਰ ਦਿਨ ਤੱਕ ਅਸੀਂ ਪ੍ਰਸ਼ਾਸਨ ਸਾਡਾ ਸਤਿਕਾਰਯੋਗ ਆ, ਅਸੀਂ ਉਹਨਾਂ ਨੂੰ ਟਾਈਮ ਦਿੰਦੇ ਹਾਂ। ਉਸ ਤੋਂ ਬਾਅਦ ਵਿੱਚ ਜੇ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਹੋਈ ਤੇ ਅਸੀਂ ਖੁਦ ਆਪ ਕਾਰਵਾਈ ਜਿਹੜੀ ਆਪਣੇ ਹਿਸਾਬ ਦੇ ਨਾਲ ਕਰਾਂਗੇ। ਬਾਕੀ ਸਾਰੇ ਵੀਰ ਭਰਾ, ਸਾਰੇ ਧਰਮਾਂ ਦੇ ਜਿਹੜੇ ਲੋਕ ਆ, ਇਸ ਹਿੰਦੂ, ਮੁਸਲਮ, ਸਿੱਖ, ਈਸਾਈ, ਅਸੀਂ ਇਸ ਪੰਜਾਬ ਦੇ ਵਿੱਚ, ਇਸ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਇਕੱਠੇ ਆ, ਇਕੱਠੇ ਰਹਿ ਰਹੇ ਆ। ਤੇ ਜੇ ਇਹੋ ਜਿਹੇ ਲੋਕ ਆਣ ਕੇ ਸਾਡੇ ਪੰਜਾਬ ਨੂੰ, ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਖਰਾਬ ਕਰਨਗੇ ਤੇ ਇਹੋ ਜਿਹੇ ਗੰਦੇ ਬੰਦੇ ਦੇ ਉੱਤੇ ਅਸੀਂ ਜਿਹੜੀ ਕਾਰਵਾਈ ਆ ਉਹ ਠੋਕ ਕੇ ਕਰਾਂਗੇ। ਪ੍ਰਸ਼ਾਸਨ ਦੇ ਅਗਾੜੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਚਾਰ ਦਿਨ ਤੱਕ ਉਹਨਾਂ ਨੇ ਸਾਨੂੰ ਸਮਾਂ ਦਿੱਤਾ ਸੀਗਾ, ਜੇ ਚਾਰ ਦਿਨ ਤੱਕ ਇਹ ਕਾਰਵਾਈ ਕੋਈ ਨਹੀਂ ਹੁੰਦੀ, ਉਸ ਤੋਂ ਬਾਅਦ 'ਚ ਅਸੀਂ ਬਣਦੀ ਕਾਰਵਾਈ ਜਿਹੜੀ ਅਸੀਂ ਆਪਣੇ ਹਿਸਾਬ ਨਾਲ ਕਰਾਂਗੇ। ਇਸ ਤੋਂ ਬਾਅਦ ਚ ਰਜਿੰਦਰ ਸਿੰਘ ਤੇ ਰਜਿੰਦਰ ਸ਼ਰਮਾ ਜੀ ਆ, ਉਹ ਆਪਣੇ ਵਿਚਾਰ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਤੋਂ ਪਹਿਲਾਂ ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ।
ਗੱਲ ਤਾਂ ਇੱਦਾਂ ਹੈ ਕਿ ਸਾਰੇ ਮੇਰੇ ਵੀਰ ਭਰਾਵਾਂ ਨੇ ਸਾਰਾ ਕੁਝ ਤੇ ਦੱਸਤਾ, ਮੈਨੂੰ ਦੱਸਣ ਦੀ ਲੋੜ ਨਹੀਂ। ਜਿਹੜਾ ਕਿ ਇਹ ਪਖੰਡੀ ਲੋਕ, ਜਿਹੜਾ ਇਨਸਾਨ ਹੈ, ਜਿਹੜਾ ਹਰ ਧਰਮ, ਫਿਰਕੂ, ਜਾਤ ਪ੍ਰਸਤ ਨੂੰ ਜਿਹੜੀ ਜਾਤਾਂ ਦੇ ਵਿੱਚ ਵੰਡ ਰਿਹਾ ਹੈ, ਸਾਡੇ ਹਰ ਪਰਮਾਤਮਾ ਨੂੰ, ਦੇਵੀ ਦੇਵਤਾ ਨੂੰ ਸਥਾਨਾਂ ਤੇ ਜਾ ਕੇ ਜਿਸ ਤਰ੍ਹਾਂ ਦਾ ਗਲਤ ਸ਼ਬਦਾਵਲੀ ਦਾ ਪ੍ਰਯੋਗ ਕਰ ਰਿਹਾ, ਇਹ ਬਿਲਕੁਲ ਨਿੰਦਣਯੋਗ ਹੈ। ਹਰ ਧਰਮ ਲਈ, ਹਰ ਵਰਗ ਦੇ ਖਿਲਾਫ, ਹਰ ਚੀਜ਼ ਦੇ ਖਿਲਾਫ ਉਹ ਚੱਲ ਰਿਹਾ, ਪਰ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ। ਜਿੱਦਾਂ ਕਿ ਮੇਰੇ ਭਰਾਵਾਂ ਸਾਰਿਆਂ ਨੇ ਪਹਿਲਾਂ ਹੀ ਗੱਲ ਕਰਤੀ ਹੈ, ਤੇ ਇਹਦੇ ਵਿੱਚ ਕੋਈ ਜਾਤ ਪਾਤ ਦਾ ਕੋਈ ਭੇਦਭਾਵ ਨਹੀਂ, ਸਾਰੇ ਇੱਕ ਸਮਾਨ ਨੇ। ਦੇਵੀ ਦੇਵਤਾ, ਗੁਰੂ ਪੀਰ ਪੈਗੰਬਰ ਸਾਰੇ ਸਮਾਨ ਨੇ। ਅਸੀਂ ਉਹਨਾਂ ਦੀ ਬੇਅਦਬੀ ਬਰਦਾਸ਼ਤ ਨਹੀਂ ਕਰਾਂਗੇ। ਜਿੱਦਾਂ ਕਿ ਪਿਛਲੇ ਦਿਨਾਂ ਰਾਜਾ ਦਾ ਜੋ ਐਪੀਸੋਡ ਅੰਮ੍ਰਿਤਸਰ ਦੇ ਵਿੱਚ ਚੱਲ ਰਿਹਾ, ਉਹ ਬਿਲਕੁਲ ਨਿੰਦਾਯੋਗ ਹੈ। ਉਹਦੀ ਪਰਿਵਾਰਿਕ ਝਗੜਾ ਹੋ ਸਕਦਾ ਕਿਸੇ ਦੇ ਨਾਲ, ਜਿਹੜੇ ਲੋਕਾਂ ਦੇ ਨਾਲ ਜੋ ਉਹ ਲੋਕ ਉਹਦੇ ਖਿਲਾਫ ਬੋਲ ਰਹੇ ਨੇ, ਸਟਾਰਟਿੰਗ ਤੋਂ ਬੋਲਣਾ ਜਿਹੜੇ ਸ਼ੁਰੂਆਤ ਕੀਤੀ, ਉਹਨਾਂ ਦਾ ਕੋਈ ਪਰਿਵਾਰਿਕ ਝਗੜਾ ਹੋ ਸਕਦਾ, ਪਰ ਦੇਵੀ ਦੇਵਤਿਆਂ ਦੇ ਮਾਮਲੇ ਦੇ ਵਿੱਚ ਅਗਰ ਉਹ ਇਸ ਤਰ੍ਹਾਂ ਦਾ ਉਪਯੋਗ ਕਰਦਾ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅੱਜ ਹਿੰਦੂ ਸਿੱਖ ਸਾਰੀ ਜਥੇਬੰਦੀਆਂ ਅੱਜ ਅਸੀਂ ਇਕੱਠੇ ਸੰਯੁਕਤ ਰੂਪ ਦੇ ਵਿੱਚ ਰਜਿੰਦਰ ਸ਼ਰਮਾ ਜੀ ਦੇ ਦਫ਼ਤਰ ਮੌਜੂਦ ਹੋਏ ਹਾਂ। ਇਹਨਾਂ ਦਾ ਅੱਜ ਹਾਲਗੇਟ ਦਾ ਪ੍ਰੋਗਰਾਮ ਸੀ ਤੇ ਇਹਨਾਂ ਨੇ ਬਾਬਾ ਜੀ ਨਾਲ ਰਲ ਕੇ ਹਾਲਗੇਟ ਜਾਣਾ ਸੀ। ਅਸੀਂ ਇਹਨਾਂ ਦੇ ਸਹਿਯੋਗ ਦੇ ਵਿੱਚ ਆਏ ਹਾਂ, ਆਪਾਂ ਨਾਲ ਪਹਿਲੇ ਵੀ ਆਪਾਂ ਇਕੱਠੇ ਸੀ। ਤੇ ਪ੍ਰਸ਼ਾਸਨ ਨੇ ਰਜਿੰਦਰ ਜੀ ਨੂੰ ਅੱਜ ਚਾਰ ਦਿਨ ਦਾ ਸਮਾਂ ਮੰਗਿਆ ਇਹਨਾਂ ਕੋਲੋਂ, ਰਜਿੰਦਰ ਜੀ ਕੋਲੋਂ, ਬਾਬਾ ਜੀ ਕੋਲ ਚਾਰ ਦਿਨ ਦਾ ਸਮਾਂ ਮੰਗਿਆ ਤੇ ਇਹਨਾਂ ਨੇ ਚਾਰ ਦਿਨ ਦਾ ਸਮਾਂ ਪ੍ਰਸ਼ਾਸਨ ਨੂੰ ਦਿੱਤਾ। ਤੇ ਅਸੀਂ ਆਸ ਕਰਦੇ ਹਾਂ ਕਿ ਇਹ ਚਾਰ ਦਿਨਾਂ ਦੇ ਵਿੱਚ ਪ੍ਰਸ਼ਾਸਨ ਇਹ ਗੰਦੇ ਬੰਦੇ ਦੇ ਨੱਥ ਪਾਏਗਾ, ਰੋਕਥਾਮ ਕਰੇਗਾ। ਅਗਰ ਚਾਰ ਦਿਨਾਂ ਦੇ ਵਿੱਚ ਅਗਰ ਇਹ ਬੰਦੇ ਨੂੰ ਪਰਚਾ ਦਰਜ ਨਾ ਕੀਤਾ ਗਿਆ, ਸਲਾਖਾਂ ਦੇ ਪਿੱਛੇ ਨਾ ਭੇਜਿਆ ਗਿਆ, ਫਿਰ ਸਾਨੂੰ ਸੜਕਾਂ ਤੇ ਮਜਬੂਰ ਉਤਰਨਾ ਪਏਗਾ। ਜੈ ਸ਼੍ਰੀ ਰਾਮ।
ਦਾਸ ਜ਼ਿਲ੍ਹਾ ਦਿਹਾਤੀ ਜਥੇਦਾਰ ਬਾਬਾ ਬਲਵਿੰਦਰ ਸਿੰਘ ਜੀ, ਪੰਥ ਅਕਾਲੀ ਸ਼੍ਰੋਮਣੀ ਮਿਸ਼ਲ ਸ਼ਹੀਦਾਂ ਤਰਨਾ ਦਲ ਵੱਲੋਂ ਬਾਬਾ ਬਲਵੀਰ ਸਿੰਘ ਜੀ, ਬਾਬਾ ਲਵਪ੍ਰੀਤ ਸਿੰਘ ਜੀ, ਇਸ ਮਸਲੇ ਦੇ ਵਿੱਚ ਹੁਣ ਸਾਰਿਆਂ ਨੇ ਵੀਰਾਂ ਨੇ ਬੋਲ ਦਿੱਤਾ ਹੈ। ਮੈਂ ਤੇ ਇਹ ਵੀ ਇਹੋ ਹੀ ਕਹਾਂਗਾ ਕਿ ਪ੍ਰਸ਼ਾਸਨ ਨੇ ਜਿਹੜਾ ਵਿਸ਼ਵਾਸ ਦਿਵਾਇਆ ਹੈ ਤੇ ਉਸ ਵਿਸ਼ਵਾਸ ਨੂੰ ਕਾਇਮ ਰੱਖਣ, ਪ੍ਰਸ਼ਾਸਨ ਵੀ ਉਸ ਵਿਸ਼ਵਾਸ ਨੂੰ ਕਾਇਮ ਰੱਖਣ ਦੀ ਕੋਸ਼ਿਸ਼ ਕਰੇ ਤੇ ਅਸੀਂ ਵੀ ਜਿਹੜੇ ਪ੍ਰਸ਼ਾਸਨ ਦੇ ਨਾਲ ਚੱਲ ਸਕੀਏ। ਅਗਰ ਪ੍ਰਸ਼ਾਸਨ ਇਹਦੇ ਵਿੱਚ ਸਾਡਾ ਵਿਸ਼ਵਾਸ ਤੋੜਦਾ ਤੇ ਸਾਨੂੰ ਫਿਰ ਬਹੁਤ ਕਠਿਨ ਕਦਮ ਜਿਹੜਾ ਆ ਉਹ ਉਠਾਉਣਾ ਪਵੇਗਾ ਤੇ ਉਸ ਕਦਮ ਦੇ ਵਿੱਚ ਫਿਰ ਜੋ ਵੀ ਕੁਛ ਹੋਏਗਾ ਉਹ ਸਾਰਾ ਹੀ ਪ੍ਰਸ਼ਾਸਨ ਉਸ ਦਾ ਜ਼ਿੰਮੇਵਾਰ ਹੋਵੇਗਾ। ਤੇ ਇਸ ਕਰਕੇ ਮੈਂ ਜ਼ਿਆਦਾ ਨਾ ਕੁਛ ਬੋਲਦਾ ਹੋਇਆ, ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਜੀ।
ਸਭ ਤੋਂ ਪਹਿਲਾਂ ਤੇ ਜਿੰਨੇ ਵੀ ਮੇਰੇ ਇੱਥੇ ਵੀਰ ਮੇਰੇ ਕੋਲ ਦਫ਼ਤਰ 'ਚ ਪਹੁੰਚੇ ਨੇ, ਜਿਨ੍ਹਾਂ ਦੇ ਵਿੱਚ ਸਾਡੇ ਸਚਨ ਬਹਿਲ ਜੀ, ਪੰਕਜ ਦਵੇਸਰ ਜੀ, ਸਾਡੇ ਬਾਬਾ ਜੀ ਨੇ, ਬਾਬਾ ਪ੍ਰਵਿੰਦਰ ਜੀ ਨੇ, ਔਰ ਇਹ ਸਾਰਾ ਜਿਹੜਾ ਪ੍ਰੋਗਰਾਮ ਹੈ ਸਚਨ ਮਹਿਰਾ ਜੀ ਉਹ ਵੀ ਸਾਡੇ ਕੋਲ ਪਹੁੰਚੇ ਨੇ। ਮੈਂ ਇੱਕ ਬੇਨਤੀ ਕਰਨੀ ਚਾਹੂੰਗਾ ਪ੍ਰਸ਼ਾਸਨ ਨੂੰ ਕਿ ਇਹ ਜਿਹੜਾ ਪ੍ਰੋਗਰਾਮ ਅਸੀਂ ਉਲੀਕਿਆ ਸੀ, ਇਹ ਸਾਰਾ ਪ੍ਰੋਗਰਾਮ ਜਿਹੜਾ ਸਾਡੇ ਜਥੇਦਾਰ ਬਾਬਾ ਬਲਬੀਰ ਸਿੰਘ ਜੀ, ਸ਼੍ਰੋਮਣੀ ਤਰਨਾ ਦਲ ਦੇ ਮੁਖੀ ਜਿਹੜੇ ਨੇ, ਔਰ ਸਾਡੇ ਬਾਬਾ ਲਵਪ੍ਰੀਤ ਸਿੰਘ ਜੀ ਔਰ ਉਹਨਾਂ ਦੀਆਂ ਜਥੇਬੰਦੀਆਂ ਦੇ ਸਾਥੀ ਸਾਡੇ ਨਾਲ ਬੈਠੇ ਨੇ। ਸਾਰਿਆਂ ਨੂੰ ਮੈਂ ਜੀ ਆਇਆਂ ਆਖਦਾ ਕਿ ਜਿਨ੍ਹਾਂ ਨੇ ਮੇਰੇ ਇੱਕ ਸੱਦੇ ਤੇ ਅੱਜ ਇੱਥੇ ਪਹੁੰਚੇ ਤੇ ਸਾਰਿਆਂ ਨੇ ਬੜਾ ਕੀਮਤੀ ਸਮਾਂ ਕੱਢਿਆ, ਤੇ ਜੋ ਮੇਰੇ ਸਾਥੀਆਂ ਨੇ ਦੱਸ ਦਿੱਤਾ ਵੀ ਪ੍ਰਸ਼ਾਸਨ ਨੇ ਜੋ ਚਾਰ ਦਿਨ ਦਾ ਟਾਈਮ ਲਿਆ, ਪੰਜਵੇਂ ਦਿਨ ਚਾਰ ਦਿਨ ਪ੍ਰਸ਼ਾਸਨ ਦੇ ਹੋਣਗੇ, ਪੰਜਵਾਂ ਦਿਨ ਜਿਹੜਾ ਇਹ ਸਾਰਾ ਸਾਡੇ ਸਾਥੀਆਂ ਦਾ ਹੋਊਗਾ। ਜੋ ਅਗਲਾ ਪ੍ਰੋਗਰਾਮ ਹੈ ਉਹ ਪੰਕਜ ਜੀ ਉਲੀਕ ਕੇ ਸਾਰਿਆਂ ਨੂੰ ਦੱਸ ਦੇਣਗੇ। ਮੇਰਾ ਇੱਕੋ ਹੀ ਨਾਰਾ ਹੋਊਗਾ ਕਿ ਜੈ ਮਾਂ ਦੁਰਗੇ, ਤੇਰੇ ਵਰਗੇ ਰਾਜੇ ਕਈ ਆਏ ਤੇ ਕਈ ਤੁਰ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬੋਲੋ ਤੁਸੀਂ।
ਜੈ ਸ਼੍ਰੀ ਰਾਮ। ਅੱਜ ਜਿਹੜੇ ਸਾਰੇ ਪਦਵੰਤੇ ਸੱਜਣਾ ਨੇ ਪਹਿਲੇ ਹੀ ਸਾਰਾ ਕੁਝ ਦੱਸ ਦਿੱਤਾ ਰਾਜੇ ਬਾਰੇ, ਉਹ ਮਾਨਸਿਕ ਤੌਰ ਤੇ ਉਹ ਠੀਕ ਨਹੀਂ ਹੈ, ਲੇਕਿਨ ਉਹ ਫੇਰ ਵੀ ਸਾਡੇ ਧਰਮ ਦੀ ਬੇਅਦਬੀ ਕਰੀ ਜਾ ਰਿਹਾ। ਲਗਾਤਾਰ ਉਹ ਲੱਗਾ ਕਦੀ ਹਿੰਦੂ ਧਰਮ ਦੀ, ਕਦੀ ਸਿੱਖ ਧਰਮ ਦੀ ਬੇਅਦਬੀ ਕਰ ਰਿਹਾ, ਜੋ ਕਿਸੇ ਕੀਮਤ ਤੇ ਅਸੀਂ ਸਹਿਣ ਨਹੀਂ ਕਰਾਂਗੇ।
Excuse me, unknown is calling you.
ਤੇ ਇਹਦੇ ਤੇ ਜੋ ਬਣਦੀ ਕਾਰਵਾਈ ਹੈ, ਅਗਰ ਸਰਕਾਰ ਨੇ ਨਾ ਕੀਤੀ ਤੇ ਅੰਮ੍ਰਿਤਸਰ ਪੁਲਿਸ ਪ੍ਰਸ਼ਾਸਨ ਨੇ, ਵੈਸੇ ਬੜੀ ਸ਼ਰਮਨਾਕ ਗੱਲ ਹੈ ਕਿ ਇੰਨੇ ਦਿਨ ਹੋ ਗਏ ਆ ਅੰਮ੍ਰਿਤਸਰ ਪੁਲਿਸ ਪ੍ਰਸ਼ਾਸਨ ਨੂੰ ਇੰਨੀਆਂ ਦਰਖਾਸਤਾਂ ਗਈਆਂ, ਲੇਕਿਨ ਅਜੇ ਤੱਕ ਅੰਮ੍ਰਿਤਸਰ ਪੁਲਿਸ ਪ੍ਰਸ਼ਾਸਨ ਨੇ ਉਹਦੇ ਤੇ ਕੋਈ ਸਖਤ ਕਾਰਵਾਈ ਨਹੀਂ ਕੀਤੀ।
Excuse me, unknown is calling you. Excuse me, unknown is calling you.
ਸਾਡੀ ਜਿਵੇਂ ਰਜਿੰਦਰ ਸ਼ਰਮਾ ਜੀ ਨੇ ਪੰਜ ਦਿਨ ਦਾ ਸਮਾਂ ਦਿੱਤਾ, ਅਸੀਂ ਇਹਨਾਂ ਦੇ ਨਾਲ ਆ। ਅਗਰ ਪੁਲਿਸ ਪ੍ਰਸ਼ਾਸਨ ਨੇ ਪਰਚਾ ਨਾ ਦਿੱਤਾ ਤਾਂ ਹਜ਼ਾਰਾਂ ਬੰਦਿਆਂ ਦੀ ਤਾਦਾਦ 'ਚ ਆਪਾਂ ਭੰਡਾਰੀ ਪੁਲ ਤੇ ਖਲੋਵਾਂਗੇ।
ਜੈ ਸ਼੍ਰੀ ਰਾਮ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਦੀ ਫਤਿਹ।
ਜਕਾਰਾ ਗਜਾਵੇ, ਨਿਹਾਲ ਹੋ ਜਾਵੇ ਬਾਬਾ ਦਲਬੀਰ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ
ਇੱਕ ਨਾ ਫੋਟੋ ਖਿੱਚ ਦਿਓ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਗੁਰੂ ਪੰਥ ਖਾਲਸਾ ਜੀਓ, ਸਮੁੱਚੀ ਕਾਇਨਾਤ ਨੂੰ ਪਤਾ ਹੈ ਕਿ ਜੋ ਕੁਝ ਦਿਨ ਪਹਿਲਾਂ ਰਾਜੇ ਕਿੰਗ ਨਾਂ ਦਾ ਇੱਕ ਵਿਅਕਤੀ ਜਿਹੜਾ ਦਿਨ ਬਾ ਦਿਨ ਉਹ ਗਲਤੀਆਂ ਕਰ ਰਿਹਾ, ਉਹਨਾਂ ਦੇ ਬਾਬਤ ਜਿਹੜਾ ਉਹਨਾਂ ਨੇ ਕਈ ਕੁਝ ਬੋਲਿਆ, ਕਈ ਧਰਮਾਂ ਦੇ ਵਰਖਲਾਫ ਬੋਲਦਾ ਰਿਹਾ ਔਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾ ਕੇ ਉਹਨੇ ਸਾਰੇ ਧਰਮਾਂ ਦਾ ਸਤਿਕਾਰ ਹੈ, ਪਰ ਆਪਸੀ ਸਾਰੇ ਧਰਮਾਂ ਦੇ ਵਿੱਚ ਹਿੰਦੂ ਸਿੱਖ ਭਾਈਚਾਰੇ ਦੇ ਵਿੱਚ ਜੋ ਉਹਨੇ ਦੁਫਾੜ ਪਾਉਣ ਦੀ ਕੋਸ਼ਿਸ਼ ਕੀਤੀ ਉੱਥੇ ਸਾਨੂੰ ਬੇਹੱਦ ਖੁਸ਼ੀ ਹੋਈ ਕਿ ਸਾਡੇ ਸਿੱਖ ਜਥੇਬੰਦੀਆਂ ਨੇ ਤੇ ਇਹ ਮੁੱਦਾ ਚੁੱਕਣਾ ਹੀ, ਇਹ ਸਟੈਂਡ ਲੈਣਾ ਹੀ। ਸਾਡੇ ਸਤਿਕਾਰਯੋਗ ਬਾਬਾ ਪ੍ਰਿਤਪਾਲ ਸਿੰਘ ਜੀ, ਸ਼੍ਰੋਮਣੀ ਪੰਥ ਅਕਾਲੀ ਮਿਸਲ ਸ਼ਹੀਦਾਂ ਤਰਨਾ ਦਲ ਸ਼੍ਰੀ ਅਨੰਦਪੁਰ ਸਾਹਿਬ, ਮਿਸਲ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ, ਚੱਲਦਾ ਵੀਰ ਚੱਕਰਵਰਤੀ ਨਿਹੰਗ ਸਿੰਘ ਪੰਜਾਬ ਭਾਰਤ ਵਿਸ਼ਵ, ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਦਲਬੀਰ ਸਿੰਘ ਸਾਹਿਬ, ਉਹਨਾਂ ਦੇ ਨਾਲ ਜੋ ਸ਼ਬਦ ਗੁਰੂ ਪ੍ਰਚਾਰ ਸਤਿਕਾਰ ਜਥਾ ਜਿਹੜਾ ਉਹਨਾਂ ਦੇ ਪੰਜਾਬ ਦੇ ਚੇਅਰਮੈਨ ਬਾਬਾ ਪ੍ਰਿਤਪਾਲ ਸਿੰਘ ਜੀ ਔਰ ਸਾਡੇ ਸਤਿਕਾਰਯੋਗ ਜਥੇਦਾਰ ਬਾਬਾ ਬਲਵਿੰਦਰ ਸਿੰਘ ਜੀ, ਜ਼ਿਲ੍ਹਾ ਦਿਹਾਤੀ ਜਥੇਦਾਰ ਸ਼੍ਰੀ ਅੰਮ੍ਰਿਤਸਰ ਸਾਹਿਬ, ਔਰ ਸਾਡੇ ਸਤਿਕਾਰਯੋਗ ਹਿੰਦੂ ਨੇਤਾ ਸਾਡੇ ਰਜਿੰਦਰ ਸ਼ਰਮਾ ਜੀ,
ਸਚਿਨ ਮਹਿਲ ਜੀ,
ਸਚਨ ਬਹਿਲ ਜੀ, ਪੰਕਜ ਦਵੇਸਰ ਜੀ, ਸਚਨ ਮਹਿਰਾ ਜੀ।
ਪੰਕਜ ਸਿੰਘ, ਸਚਿਨ ਮਹਿਰਾ ਜੀ,
ਔਰ ਸਾਨੂੰ ਇਹ ਬੇਹੱਦ ਖੁਸ਼ੀ ਇਸ ਕਰਕੇ ਹੋਈ ਕਿ ਸਾਡੇ ਸਿੱਖ ਜਥੇਬੰਦੀਆਂ ਨੇ ਤੇ ਮੁੱਦਾ ਚੁੱਕਣਾ ਹੀ ਕਿ ਉਹਨੇ ਧਾਰਮਿਕ ਸਥਾਨ ਤੇ ਜਾ ਕੇ ਭੱਦੀ ਸ਼ਬਦਾਵਲੀ ਬੋਲੀ, ਕਈ ਕੁਝ ਹੋਰ ਕੂੜ ਪ੍ਰਚਾਰ ਕੀਤਾ ਕਿ ਹਿੰਦੂ ਸਿੱਖ ਭਾਈਚਾਰੇ ਵਿੱਚ ਆਪਸੀ ਦੁਫਾੜ ਪਵੇ। ਜਿੱਥੇ ਸਾਡੀਆਂ ਸਿੱਖ ਜਥੇਬੰਦੀਆਂ ਨੇ ਉਹ ਸਟੈਂਡ ਲਿਆ, ਉਹ ਮੁੱਦਾ ਚੁੱਕਿਆ, ਉੱਥੇ ਸਾਡੇ ਨਾਲ ਹਿੰਦੂ ਲੀਡਰ, ਹਿੰਦੂ ਨੇਤਾ ਨੇਤਾ ਜਿਹੜੇ ਉਹ ਸਾਡੇ ਨਾਲ ਇੱਕ ਮੰਚ ਤੇ ਇਕੱਠੇ ਹੋ ਕੇ ਉਹਦੇ ਵਰਖਲਾਫ ਜਿਹੜੀ ਉਹ ਆਵਾਜ਼ ਚੁੱਕੀ। ਔਰ ਅੱਜ ਜੋ ਰਜਿੰਦਰ ਸ਼ਰਮਾ ਜੀ, ਬਾਬਾ ਪ੍ਰਿਤਪਾਲ ਸਿੰਘ ਜੀ, ਜਥੇਦਾਰ ਬਲਵਿੰਦਰ ਸਿੰਘ ਹੋਣਾ ਨੇ ਅੱਜ ਦਾ ਜੋ ਡੈਲੀਗੇਟ ਰੱਖਿਆ ਸੀ, ਇਹਨਾਂ ਨੇ ਹਾਲ ਗੇਟ ਦਾ ਪ੍ਰੋਗਰਾਮ ਰੱਖਿਆ ਸੀ, ਉਹਦੇ ਵਿੱਚ ਪ੍ਰਸ਼ਾਸਨ ਕੱਲ੍ਹ ਤੋਂ ਹੀ ਇਹਨਾਂ ਨੂੰ ਕਹਿ ਰਿਹਾ ਸੀ ਕਿ ਤੁਸੀਂ ਸਾਡੇ ਨਾਲ ਰਾਬਤਾ ਕਾਇਮ ਕਰੋ, ਅਸੀਂ ਇਹਦੇ ਵਿੱਚ ਵੱਡਾ ਸਟੈਂਡ ਲਵਾਂਗੇ। ਔਰ ਜਦੋਂ ਅੱਜ ਇਹਨਾਂ ਨੇ ਇੱਥੇ ਇਕੱਠ ਕੀਤਾ ਆਪਣੇ ਦਫ਼ਤਰ ਦੇ ਵਿੱਚ, ਔਰ ਇੱਥੇ ਡੀਐਸਪੀ ਸੁਖਵਿੰਦਰ ਸਿੰਘ ਜੀ ਕਾਹਲੋਂ, ਉਹ ਭਾਰੀ ਸੁਖਵਿੰਦਰ
ਸੁਖਵਿੰਦਰ ਸਿੰਘ,
ਸੁਖਵਿੰਦਰ ਸਿੰਘ।
ਸੁਖਇੰਦਰ ਸਿੰਘ ਕਾਹਲੋਂ, ਉਹ ਭਾਰੀ ਪੁਲਿਸ ਪ੍ਰੋਟੈਕਸ਼ਨ ਦੇ ਨਾਲ ਆਏ ਔਰ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਤੁਸੀਂ ਇੱਦਾਂ ਕਰੋ, ਸਾਨੂੰ ਚਾਰ ਦਿਨ ਦਾ ਟਾਈਮ ਦਿਓ, ਚਾਰ ਦਿਨਾਂ ਦੇ ਵਿੱਚ ਵਿੱਚ ਅਸੀਂ ਇਹਨਾਂ ਤੇ ਜਿਹੜਾ ਪਰਚਾ ਦਰਜ ਕਰਕੇ ਇਹਨੂੰ ਸਲਾਖਾਂ ਦੇ ਪਿੱਛੇ ਕਰਾਂਗੇ। ਔਰ ਜਿਹੜਾ ਹਮੇਸ਼ਾ ਹੀ ਹਿੰਦੂ ਸਿੱਖ ਭਾਈਚਾਰਾ ਪ੍ਰਸ਼ਾਸਨ ਦੇ ਨਾਲ ਸਹਿਮਤ ਹੋ ਕੇ ਚੱਲਦਾ ਆ ਰਿਹਾ, ਔਰ ਸਾਡਾ ਫਰਜ਼ ਬਣਦਾ ਸੀ ਭਾਰਤ ਦੇਸ਼ ਵਿੱਚ ਰਹਿੰਦੇ ਤੇ ਉਹਦਾ ਕਾਨੂੰਨ ਉਹਦਾ ਬਹਾਲ ਰੱਖਣਾ, ਕਾਨੂੰਨ ਦੇ ਨਾਲ ਚੱਲਣਾ ਸਾਡਾ ਫਰਜ਼ ਬਣਦਾ। ਪ੍ਰਸ਼ਾਸਨ ਦੇ ਕਾਨੂੰਨ ਨੂੰ ਦੇਖਦੇ ਹੋਏ ਅਸੀਂ ਪ੍ਰਸ਼ਾਸਨ ਦੀ ਗੱਲ ਮੰਨੀ ਹੈ, ਅਸੀਂ ਉਹਨਾਂ ਦੀ ਗੱਲ ਮੰਨੀ। ਹੁਣ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਵਾਇਆ, ਅਸੀਂ ਪ੍ਰਸ਼ਾਸਨ ਤੇ ਆਸ ਕਰਦੇ ਹਾਂ ਔਰ ਇਹਨਾਂ ਨੂੰ ਕਹਿੰਦੇ ਹਾਂ ਕਿ ਜੇਕਰ ਤੁਸੀਂ ਸਾਡੇ ਨਾਲ ਜੋ ਕੀਤਾ ਵਾਅਦਾ ਇੱਥੇ ਪੂਰੇ ਨਾ ਉਤਰੇ, ਫਿਰ ਜਿੱਦਾਂ ਖਾਲਸਾ ਪੰਥ ਔਰ ਸਮਾਜ ਜਿਹੜਾ ਹਿੰਦੂ ਨੇਤਾ ਸਮਾਜ ਜਿਹੜਾ ਹੈ ਔਰ ਖਾਲਸਾ ਪੰਥ ਆਪਣੀਆਂ ਰਵਾਇਤਾਂ ਅਨੁਸਾਰ ਫਿਰ ਇਹ ਮੋਰਚਾ ਜਿਹੜਾ ਸੰਘਰਸ਼ ਵਿੱਢੇਗਾ। ਫਿਰ ਸਾਨੂੰ ਤੁਸੀਂ ਇਹ ਨਾ ਕਿਹੋ ਕਿ ਤੁਸੀਂ ਆਪਣੇ ਤੌਰ ਤੇ ਕਿਉਂ ਕਰ ਰਹੇ, ਕਿਉਂਕਿ ਅਸੀਂ ਤੁਹਾਡੀ ਮੰਨ ਲਈ, ਤੁਹਾਡੀ ਮੰਨ ਕੇ ਅਸੀਂ ਤੇ ਅੱਜ ਦਾ ਜਿਹੜਾ ਪ੍ਰੋਗਰਾਮ ਸੀ ਉਹ ਕੈਂਸਲ ਕਰਤਾ। ਚਾਰ ਦਿਨ ਦਾ ਤੁਹਾਨੂੰ ਟਾਈਮ ਵੀ ਦੇ ਦਿੱਤਾ ਔਰ ਚਾਰ ਦਿਨਾਂ ਦੇ ਬਾਅਦ ਜੇ ਕੋਈ ਹੱਲਾ ਗੁੱਲਾ ਨਾ ਹੋਇਆ ਫਿਰ ਇਹ ਪੰਥ ਜਿਹੜਾ ਆਪਣੇ ਆਪ ਹੱਲਾ ਗੁੱਲਾ ਕਰੇਗਾ।
ਇਸ ਕਰਕੇ ਅਸੀਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ ਕਿ ਜੇ ਉਹ ਇਸ ਮੁੱਦੇ ਨੂੰ ਚੁੱਕ ਕੇ ਉੱਤੇ ਪਰਚਾ ਦਰਜ ਕਰਦਾ। ਦੂਸਰੀ ਬੇਨਤੀ, ਮੈਨੂੰ ਹੁਣ ਪਤਾ ਲੱਗਾ ਕਿ ਉੱਤੋਂ ਜਿਹੜੀ ਸਿਕਿਉਰਿਟੀ ਵਾਪਸ ਲੈ ਲਈ ਹੈ, ਔਰ ਜੇ ਵਾਪਸ ਲੈ ਲਈ ਤਾਂ ਬਹੁਤ ਚੰਗੀ ਗੱਲ ਹੈ, ਜੇ ਨਹੀਂ ਵਾਪਸ ਲਈ ਤਾਂ ਅਸੀਂ ਉਹ ਵੀ ਪ੍ਰਸ਼ਾਸਨ ਨੂੰ ਅਪੀਲ ਕਰਦੇ, ਬੇਨਤੀ ਕਰਦੇ ਹਾਂ ਕਿ ਉਹਨੇ ਕਿਹੜਾ ਕੋਈ ਬਹੁਤ ਤਗੜੀ ਕੋਈ ਜੰਗ ਕੀਤੀ ਹੈ ਜਿਹੜੀ ਇਹਨੂੰ ਸਿਕਿਉਰਿਟੀ ਦੇ ਦਿੱਤੀ ਹੈ। ਪੰਜਾਬ ਸਰਕਾਰ ਨੂੰ ਵੀ ਕਹਿੰਦੇ ਆ, ਔਰ ਜਿਹੜਾ ਕੋਈ ਧਰਮਾਂ ਦੇ ਵਰਖਲਾਫ ਬੋਲਦਾ ਉਹਨੂੰ ਚੁੱਕ ਕੇ ਤੁਸੀਂ ਸਿਕਿਉਰਿਟੀ ਦੇ ਦਿੰਦੇ ਹੋ। ਔਰ ਇਹਨਾਂ ਦੇ ਹੌਸਲੇ ਇੰਨੇ ਵੱਧ ਗਏ ਆ ਕਿ ਦਿਨ ਬਾ ਦਿਨ ਨੇਤੀ ਕੋਈ ਨਾ ਕੋਈ ਉੱਠ ਕੇ ਕੋਈ ਨਾ ਕੋਈ ਧਰਮ ਦੇ ਵਰਖਲਾਫ ਬੋਲ ਦਿੰਦਾ, ਕੋਈ ਰਹਿਬਰ ਦੇ ਵਰਖਲਾਫ ਬੋਲ ਦਿੰਦਾ ਹੈ, ਤੇ ਇਹ ਕਰਕੇ ਉਹਨਾਂ ਨੂੰ ਸਿਕਿਉਰਿਟੀ ਮਿਲ ਜਾਂਦੀ ਆ। ਇੱਕ ਦੂਜੇ ਵੱਲ ਵੇਖ ਦੂਜਾ ਵੀ ਕਰਦਾ ਹੈ, ਤਾਂ ਕਰਕੇ ਇਹ ਜਿਹੜਾ ਪਾੜਾ ਜਿਹੜਾ ਵੱਧ ਰਿਹਾ। ਜਦੋਂ ਤੁਸੀਂ ਸਿਕਿਉਰਿਟੀਆਂ ਦੇਣੀਆਂ ਬੰਦ ਕਰਤੀਆਂ, ਇਹਨਾਂ ਤੇ ਪਰਚੇ ਦੇਣੇ ਕਰ ਸ਼ੁਰੂ ਕਰਤੇ, ਫਿਰ ਤੁਹਾਨੂੰ ਆਉਣ ਵਾਲੇ ਸਮੇਂ 'ਚ ਕੋਈ ਇੱਦਾਂ ਦਾ ਜਿਹੜਾ ਕਹਿੰਦੇ ਵੀ ਇਹਦਾ ਦਿਮਾਗ ਖਰਾਬ, ਇੱਦਾਂ ਦਾ ਬੰਦਾ ਕੋਈ ਨਜ਼ਰ ਨਹੀਂ ਆਏਗਾ। ਇਸ ਕਰਕੇ ਅਸੀਂ ਅੱਜ ਜਿੰਨਾ ਵੀ ਪੰਥ ਇਕੱਠਾ ਹੋਇਆ ਵਾ ਸ਼ਰਮਾ ਜੀ ਦੇ ਦਫ਼ਤਰ ਵਿੱਚ, ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਔਰ ਪ੍ਰਸ਼ਾਸਨ ਜਿਹੜਾ ਸਾਡੇ ਨਾਲ ਵਾਅਦਾ ਕਰਕੇ ਗਿਆ ਇਹ 'ਤੇ ਖਰਾ ਉਤਰੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।